ਦੇਖੋ, ਮੈਂ ਚੈਲੰਜ ਕਰਦਾ ਠੋਕ ਵਜਾ ਕੇ, ਜੇ ਕੋਈ ਤੁਹਾਨੂੰ ਬਾਰਾਂ ਸੌ ਤੋਂ ਘੱਟ ਕੋਈ ਦੇ ਦੇਵੇ। ਇਹ ਸਿਰਫ ਬਾਬੇ ਦੀ ਹੱਟੀ ਆ ਜਿੱਥੇ ਬਾਰਾਂ ਬਾਰਾਂ ਸੌ ਵਾਲੇ ਸੂਟ ਸਾਢੇ ਚਾਰ ਸੌ 'ਚ ਮਿਲ ਰਹੇ ਆ।
ਜਿਹੜਾ ਲੈਣਾ ਦਾਜਬਰੀ ਲਈ ਕੱਪੜਾ ਲੈਣਾ, ਵੇਚਣ ਲਈ, ਵੱਡੀ ਆਫਰ ਦੇ ਨਾਲ ਚਾਰ ਸੌ ਪੰਜਾਹ ਬਾਬੇ ਦੀ ਹੱਟੀ।
ਬਾਰਾਂ ਸੌ ਰੁਪਈਆ ਬਾਜ਼ਾਰ ਨਾਲੋਂ ਸਸਤਾ ਕਰਤਾ। ਕਿਸੇ ਜਾ ਕੇ ਦੁਕਾਨ ਤੇ ਡੰਮੀ ਤੇ ਲਾ ਕੇ ਬਾਈ ਸੌ ਪੱਚੀ ਸੌ ਦਾ, ਪਰ ਬਾਬੇ ਦੀ ਹੱਟੀ ਤੇ ਸਿਰਫ ਇੱਕ ਹਜ਼ਾਰ ਦਾ ਸੂਟ ਤੁਹਾਨੂੰ ਦਵਾਂਗੇ ਆਪਾਂ।
ਆਹ ਦੇਖੋ ਤਾਂ ਸਹੀ ਭਾਜੀ, ਚੀਜ਼ ਦੇਖੋ ਬਣੀ ਹੋਈ, ਕਿਆ ਗੱਲਬਾਤ ਹੈ। ਹਾਂਜੀ, ਫੁੱਲ ਹੈਵੀ ਸੂਟ,
ਚਾਰ ਹਜ਼ਾਰ ਪੰਤਾਲੀ ਸੌ ਦਾ ਸੂਟ ਡੰਮੀ ਤੇ ਲੱਗਾ ਰੈਕ।
ਕਿਤੇ ਵੀ ਇਸ ਤੋਂ ਘੱਟ ਕੋਈ ਦਿੰਦਾ ਹੀ ਨਹੀਂ। ਆ ਲਓ ਪੰਦਰਾਂ ਸੌ ਚ ਲਓ ਜੀ। ਸੀਜ਼ਨ ਸਿਰ ਤੇ ਹੈ ਤੇ ਆਪਾਂ ਸੇਲ 'ਚ ਕੱਪੜਾ ਦੇਤਾ, ਨੌ ਸੌ ਰੁਪਏ ਦਾ ਸੂਟ ਦਿਖਾਤਾ ਭਾਈ ਤੁਹਾਨੂੰ। ਉਹ ਨੌ ਸੌ ਦਾ ਸੂਟ ਸੀ ਭਾਜੀ ਉਹ।
ਨੌ ਸੌ ਦਾ ਸੂਟ ਸੀ ਉਹ।
ਪੂਰਾ ਫਰੰਟ ਹੈਵੀ, ਚਨੌਨ ਦਾ ਦੁਪੱਟਾ ਫੁੱਲ ਸਾਈਜ਼ ਢਾਈ ਮੀਟਰ ਤੇ ਬਾਬੇ ਦੇ ਰੇਟ ਦਾ ਪਾਤਾ ਪਟਾਕਾ ਤੇਰਾਂ ਸੌ ਰੁਪਏ 'ਚ ਨੈਚੁਰਲ ਕਰੇਪ ਦਾ ਸੂਟ, ਜਿਹੜਾ ਬਾਜ਼ਾਰ 'ਚ ਬਾਈ ਸੌ ਪੱਚੀ ਸੌ ਰੁਪਏ ਨੂੰ ਸੂਟ ਮਿਲਦਾ। ਆ ਭਾਜੀ ਦੁਪੱਟਾ ਨਾਲ ਮੇਰੀਆਂ ਭੈਣਾਂ ਤੇ ਸ਼ਾਨਦਾਰ ਸੂਟ। ਪਾਰਸਲ ਖੋਲਣਾ ਨੌ ਸੌ ਰੁਪਏ ਦਊਂਗਾ ਜੀ, ਮੁਫਤ ਦਾ ਰੇਟ ਭਾਜੀ। ਕਲਰ ਚਾਰਟ ਤੁਹਾਡੀ ਮਨਪਸੰਦ ਦਾ, ਕੱਲਾ ਸੂਟ ਕੋਰੀਅਰ ਹੈ।
ਹਾਂਜੀ
ਨਾ ਬਾਈ ਸੌ ਨਾ ਪੱਚੀ ਸੌ ਭਾਜੀ, ਤੇਰਾਂ ਸੌ ਰੁਪਏ ਦਾ ਸੂਟ। ਵਾਈਟ ਸੂਟ ਦੇ ਕੰਮ ਦੇਖੋ ਕਿੰਨਾ ਸ਼ਾਨਦਾਰ, ਮੈਂ ਕਹਿੰਦਾ ਸੂਟ ਦੀ ਜਾਨ ਸਾਰੀ ਦੁਪੱਟੇ 'ਚ ਪਾਈ ਹੋਈ ਆ। ਦੇਖੋ
ਹਾਂਜੀ
ਉੱਨੀ ਸੌ ਰੁਪਏ ਦਾ ਸੂਟ ਆ ਭਾਜੀ, ਹਜ਼ਾਰ ਰੁਪਏ ਕਰਤਾ ਜੀ। ਆਹ ਦੇਖੋ ਭਾਜੀ red suit, pure original Jaipur ਦਾ ਆਰਟੀਕਲ, ਜਿਹੜਾ ਪੈਂਹਠ ਸੌ ਸੱਤ ਹਜ਼ਾਰ ਰੁਪਏ ਰੇਂਜ 'ਚ ਆ।
ਹਾਂਜੀ।
ਆ ਬਾਬੇ ਰੇਟ ਤੇ ਪੱਚੀ ਸੌ ਰੁਪਏ ਦਾ ਦਾਂਗੇ, ਚੈਲੰਜ ਦਾ ਰੇਟ ਹੋਊਗਾ
ਲਓ ਜੀ, ਬਾਬੇ ਦੀ ਹੱਟੀ, ਬਾਬੇ ਦੀ ਹੱਟੀ, ਬਾਬੇ ਦੀ ਹੱਟੀ, ਸਾਰੇ ਪਾਸੇ ਹੋ ਗਈ ਬਾਬੇ ਦੀ ਹੱਟੀ। ਹੋਈ ਕਿਉਂ ਆ? ਕਿਉਂਕਿ ਇੱਥੇ ਮਿਲਦਾ ਪੰਜ ਸੌ ਵਾਲਾ ਦੋ ਸੌ ਦੇ ਵਿੱਚ, ਇੱਥੇ ਬਾਰਾਂ ਸੌ ਵਾਲਾ ਮਿਲਦਾ ਸਾਢੇ ਚਾਰ ਸੌ ਦੇ ਵਿੱਚ, ਦੋ ਹਜ਼ਾਰ ਵਾਲਾ ਛੇ ਸੱਤ ਸੌ ਦੇ ਵਿੱਚ ਦੇਣੇ ਹੋ। ਬੜੇ ਫਰਕ ਪਾ ਤੇ ਸੂਟਾਂ ਰੇਟਾਂ 'ਚ।
ਭਾਜੀ। ਰੇਟਾਂ ਦੇ ਧਮਾਕੇ ਕਰਤੇ ਆ। ਸਾਰੇ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਫੈਂਸੀ ਸੂਟਾਂ ਦੀ ਵੈਰਾਈਟੀ ਲੈ ਕੇ ਐਤਵਾਰ ਤੱਕ। ਡਿਜ਼ਾਈਨ ਬਹੁਤ ਸਪੈਸ਼ਲ ਆ ਗਏ ਨੇ, ਧਮਾਕੇਦਾਰ। ਤੇ ਪਹਿਲਾ ਆਰਟੀਕਲ ਭਾਜੀ ਆਪਾਂ ਦਿਖਾਉਣ ਜਾ ਰਹੇ ਹਾਂ ਭੈਣਾਂ ਭਰਾਵਾਂ ਨੂੰ। ਸੈੱਟ ਵਾਈਜ਼ ਕੱਪੜਾ ਲੈਣਾ, ਸੈੱਟ ਵਾਈਜ਼ ਲੈ ਲਓ, ਕੱਲਾ ਕੱਲਾ ਸੂਟ ਲੈਣਾ, ਕੱਲਾ ਕੱਲਾ ਸੂਟ ਲੈ ਲਓ, ਕੱਲਾ ਕੱਲਾ ਸੂਟ ਕੋਰੀਅਰ ਵੀ ਕਰ ਦਾਂਗੇ। ਇੱਕ ਇੱਕ ਸੂਟ ਅੱਜ ਦੇਖਣ ਵਾਲਾ ਆ, ਵੀਡੀਓ ਸਕਿਪ ਨਾ ਕਰਨਾ, ਤੁਹਾਡਾ ਲੋਸ ਹੋ ਜਾਊਗਾ, ਕਿਉਂਕਿ ਇਦਾਂ ਦੇ ਪੀਸ ਧਮਾਕੇਦਾਰ ਡਿਜ਼ਾਈਨਿੰਗ ਆ ਭਾਜੀ। ਪੀਸ ਦੇਖ ਲਓ, ਪੰਜ ਮੀਟਰ ਕੱਪੜਾ, ਦੁਪੱਟੇ ਦਾ ਸਾਈਜ਼ ਦੇਖੋ ਇੱਧਰ, ਢਾਈ ਮੀਟਰ ਚਨੌਨ ਦਾ ਫੁੱਲ ਸਾਈਜ਼ ਦੁਪੱਟਾ ਭਾਜੀ, ਚਾਰ ਸੌ ਦੇ ਪੰਜਾਹ ਰੁਪਏ ਕਰਤਾ ਜੇ ਬਾਬੇ ਦੀ ਹੱਟੀ ਨੇ।
ਹਾਂਜੀ, ਦੇਖੋ, ਮੈਂ ਚੈਲੰਜ ਕਰਦਾ ਠੋਕ ਵਜਾ ਕੇ, ਜੇ ਕੋਈ ਤੁਹਾਨੂੰ ਬਾਰਾਂ ਸੌ ਤੋਂ ਘੱਟ ਕੋਈ ਦੇ ਦੇਵੇ। ਇਹ ਸਿਰਫ ਬਾਬੇ ਦੀ ਹੱਟੀ ਆ ਜਿੱਥੇ ਬਾਰਾਂ ਬਾਰਾਂ ਸੌ ਵਾਲੇ ਸੂਟ ਸਾਢੇ ਚਾਰ ਸੌ 'ਚ ਮਿਲ ਰਹੇ ਆ।
ਆਹ ਦੇਖੋ ਪੀਸ, ਕੱਪੜੇ ਦੀ ਕੱਟ ਮੀਟਰ ਨਾਪ ਕੇ ਪੰਜ ਮੀਟਰ ਪੂਰੀ ਹੋਊਗੀ, ਚਨੌਨ ਦੇ ਹੋਣਗੇ ਦੁਪੱਟੇ ਨਾਲ। ਜਿਹਨੇ ਲੈਣਾ ਦਾਜਬਰੀ ਲਈ ਕੱਪੜਾ ਲੈਣਾ, ਵੇਚਣ ਲਈ, ਵੱਡੀ ਆਫਰ ਦੇ ਨਾਲ ਚਾਰ ਸੌ ਪੰਜਾਹ ਬਾਬੇ ਦੀ ਹੱਟੀ।
ਦੇਖੋ, ਇਹਦੇ ਵਿੱਚ ਡਿਜ਼ਾਈਨ ਬਹੁਤ ਮਿਲ ਜਾਣੇ ਆ, ਰੰਗ ਬਹੁਤ ਮਿਲ ਜਾਣੇ ਆ। ਵਿਆਹ ਸ਼ਾਦੀ ਦਾ ਕੱਪੜਾ, ਦਾਜ ਦਾ ਕੱਪੜਾ ਲੈਣਾ ਤੇ ਆ ਜਾਓ ਬੱਸ ਅੱਡੇ ਦੇ ਸਾਹਮਣੇ ਜਲੰਧਰ।
ਭਾਜੀ ਡਿਜ਼ਾਈਨ ਦੇਖੋ ਤੁਸੀਂ, ਰੰਗ ਦੇਖੋ, ਧਮਾਕੇ ਪਾਤੇ ਨੇ, ਰੇਟਾਂ ਦੇ ਖਿਲਾਰੇ ਪਾਤੇ ਨੇ। ਵੱਡੀ ਆਫਰ ਨਾਲ ਦੇ ਰਹੇ ਆ, ਵੱਡਾ ਫਾਇਦਾ, ਚਾਰ ਸੌ ਪੰਜਾਹ ਰੁਪਏ ਦਾ ਸੂਟ। ਆਹ ਦੇਖੋ ਪੱਚੀ ਪੱਚੀ ਸੌ ਵਾਲੇ ਸੂਟ ਜਿਹੜੇ ਤੁਸੀਂ ਸ਼ੋਰੂਮਾਂ ਜਾ ਕੇ ਲੁੱਟ ਕਰਾਉਂਦੇ ਹੋ। ਆਹ ਦੇਖੋ ਪੀਸ ਭਾਜੀ, ਖੀਨ ਖਾਬ ਦੀ ਸਲਵਾਰ ਤਿੰਨ ਮੀਟਰ,
ਹਾਂਜੀ,
ਆਹ ਲੋ ਪਿਓਰ ਔਰਗੈਂਜ਼ਾ ਦੀ ਸ਼ਰਟ, ਉਹ ਵੀ ਹੈਵੀ ਹੈਂਡ ਵਰਕ ਦੇ ਨਾਲ। ਆਹ ਦੇਖੋ ਦੁਪੱਟਾ ਨਾਲ ਚਨੌਨ ਸ਼ਿਫੋਨ ਦਾ ਡਿਜ਼ਾਈਨਰ, ਉਹ ਵੀ ਢਾਈ ਮੀਟਰ ਫੁੱਲ ਸਾਈਜ਼ ਭਾਜੀ।
ਹਾਂਜੀ।
ਇੱਧਰ ਦੇਖੋ ਜੀ ਚੀਜ਼ ਬਣੀ ਹੋਈ ਆ, ਗਲੇ ਦੇ ਕੰਮ ਦੇਖੋ ਤਾਂ ਦੁਪੱਟਾ ਦੇਖੋ ਫੁੱਲ ਸਾਈਜ਼ ਭਾਜੀ। ਬਾਈ ਸੌ ਪਚਾਨਵੇਂ ਰੁਪਏ ਦਾ ਸੂਟ ਆ, ਬਾਬੇ ਦੀ ਹੱਟੀ ਤੋਂ ਆਫਰ 'ਚ ਲੱਗਾ ਪਿਆ। ਜਿਨ੍ਹਾਂ ਨੇ ਵਿਆਹ ਸ਼ਾਦੀ ਲਈ ਕੱਪੜਾ ਲੈਣਾ ਭਾਜੀ, ਹਜ਼ਾਰ ਰੁਪਏ ਦਾ ਸੂਟ ਦਾਂਗਾ ਚੈਲੰਜ ਨਾਲ।
ਦੇਖੋ, ਬਾਰਾਂ ਸੌ ਰੁਪਈਆ ਬਾਜ਼ਾਰ ਨਾਲੋਂ ਸਸਤਾ ਕਰਦਾ, ਕਿਸੇ ਜਾ ਕੇ ਦੁਕਾਨ ਤੇ ਡੰਮੀ ਤੇ ਲਾ ਕੇ ਬਾਈ ਸੌ ਪੱਚੀ ਸੌ ਦਾ, ਪਰ ਬਾਬੇ ਦੀ ਹੱਟੀ ਤੇ ਸਿਰਫ ਇੱਕ ਹਜ਼ਾਰ ਦਾ ਸੂਟ ਤੁਹਾਨੂੰ ਦਵਾਂਗੇ ਆਪਾਂ।
ਆਹ ਲੋ ਜੀ ਪੀਸ ਦੇਖੋ ਤੁਸੀਂ, ਸੁਪਰ ਤੋਂ ਉੱਪਰ ਦੇ ਆਰਟੀਕਲ ਭਾਜੀ। ਹੈਂਡ ਵਰਕ ਦੇਖੋ, ਕੰਟਰਾਸਟ ਸਲਵਾਰਾਂ, ਤਿੰਨ ਤਿੰਨ ਮੀਟਰ ਹੈਵੀ ਸੂਟ। ਆ ਦੁਪੱਟੇ ਦੇਖੋ ਚਨੌਨ ਸ਼ਿਫੋਨ ਦੇ, ਜਿਹੜੇ ਬਾਜ਼ਾਰਾਂ 'ਚ ਪੱਚੀ ਸੌ ਤਿੰਨ ਹਜ਼ਾਰ ਦੁਕਾਨਦਾਰ ਦੇਣ ਦੇ ਆ, ਆ ਬਾਬੇ ਦੇ ਆਫਰ 'ਚ ਲੱਗ ਗਿਆ ਹਜ਼ਾਰ ਰੁਪਏ ਦਾ ਪੀਸ।
ਤੁਸੀਂ ਪਾਗਲ ਹੋ ਗਏ ਹੋ, ਇਹ ਗੱਲਾਂ ਸੱਚੇ ਨਾ ਹੋ ਜਾਣਾ ਵੀ ਬਾਬਾ ਭਾ ਚੱਲਾ ਕੈਨੇਡਾ ਦਾ ਵੀਜ਼ਾ ਲੱਗ ਗਿਆ, ਇਹ ਰੇਟ ਹੈ ਹੀ ਨਹੀਂ।
ਆ ਭਾਜੀ ਤੁਸੀਂ ਦੇਖ ਲਓ, ਤੁਹਾਡੇ ਸਾਹਮਣੇ ਨਵਾਂ ਸ਼ੋਰੂਮ ਖੋਲਿਆ, ਭੱਜਣ ਲਈ ਨਹੀਂ ਖੋਲਿਆ, ਦੁਕਾਨਦਾਰ ਨੂੰ ਰੇਟ ਦੱਸਣ ਲਈ ਖੋਲਿਆ ਵੀ ਐਦਾਂ ਐਦਾਂ ਦੇ ਸੂਟ ਉਹ ਇੱਕੋ ਹੀ ਦੁਕਾਨ ਆ ਬਾਬੇ ਦੀ ਹੱਟੀ ਹਜ਼ਾਰ ਰੁਪਏ ਦੇ ਸਕਦੀ ਹੈ।
ਦੇਖੋ, ਪੱਚੀ ਸੌ ਵਾਲਾ ਸੂਟ ਤੁਸੀਂ ਦੋ ਹਜ਼ਾਰ ਚ ਵੀ ਦੇ ਸਕਦੇ ਹੋ, ਪਰ ਪੱਚੀ ਸੌ ਵਾਲਾ ਸੂਟ ਇੱਕ ਹਜ਼ਾਰ ਚ ਸਮਝ ਨਹੀਂ ਆ ਰਹੀ ਗੱਲ।
ਭਾਜੀ ਆਪਾਂ ਦੇ ਰਹੇ ਹਾਂ ਹੋਲਸੇਲ ਰੇਟ ਤੇ ਕੱਪੜਾ ਦਾਜਵਰੀ ਲਈ ਸਪੈਸ਼ਲ। ਤੁਸੀਂ ਆਣਾ ਜਲੰਧਰ ਬੱਸ ਅੱਡੇ ਦੇ ਬਿਲਕੁਲ ਸਾਹਮਣੇ। ਐਦਾਂ ਦੇ ਹੈਵੀ ਹੈਂਡ ਵਰਕ ਵਾਲੇ ਸੂਟ, ਆ ਸ਼ਰਟਾਂ ਤੁਹਾਨੂੰ ਮੈਂ ਦਿਖਾਣ ਡਿਆ ਪਿਓਰ ਔਰਗੈਂਜ਼ਾ ਦੇ ਉੱਪਰ ਹੈਵੀ ਹੈਂਡ ਵਰਕ ਵਾਲੇ ਸੂਟ। ਆ ਬਾਜੂ ਦੇਖ ਲਓ, ਨਾਲ ਚੀਜ਼ ਦੇਖ ਲਓ ਬਣੀ ਹੋਈ, ਕੰਮ ਦੇਖ ਲਓ ਕੀਤਾ ਹੋਇਆ। ਆਹ ਦੇਖੋ ਦੁਪੱਟਾ ਨਾਲ ਡਿਜ਼ਾਈਨਰ।
ਹਾਂਜੀ।
ਭਾਜੀ ਤੇਰਾਂ ਸੌ ਰੁਪਏ ਦਾ ਸੂਟ ਦਾਂਗਾ, ਪੀਸ ਦੇਖ ਲਓ ਤੁਹਾਡੇ ਸਾਹਮਣੇ।
ਆਹ ਦੇਖੋ, ਕੋਈ ਮਾਈ ਦਾ ਲਾਲ ਜੰਮਿਆ ਨਹੀਂ ਜੋ ਬਾਬੇ ਦੀ ਹੱਟੀ ਵਾਲੇ ਰੇਟ ਦੇ ਦੇਵੇ। ਤੇਰਾਂ ਸੌ ਰੁਪਏ ਦਾ ਸੂਟ, ਦੁਕਾਨਦਾਰ ਪੈਂਤੀ ਪੈਂਤੀ ਸੌ ਰੁਪਈਆ ਮੰਗ ਰਿਹਾ, ਪੈਂਤੀ ਪੈਂਤੀ ਸੌ। ਗਲੇ ਦੇ ਕੰਮ, ਬਾਜੂ ਵਰਕ ਦੇਖੋ ਕਿੰਨਾ ਹੈਵੀ ਆ, ਸਿਰਫ ਤੇਰਾਂ ਸੌ।
ਆਹ ਦੇਖੋ ਪੀਸ ਭਾਜੀ, ਆਹ ਚੀਜ਼ ਦੇਖੋ ਬਣੀ ਹੋਈ। ਤੇ ਭਾਜੀ ਆਹ ਲੋ ਸੂਟ ਤੁਸੀਂ, ਆਹ ਪਿਓਰ ਸੀਕਵੈਂਸ ਦਾ ਕੰਮ, ਕਲਰ ਚਾਰਟ ਇੱਕ ਤੋਂ ਇੱਕ, ਡਿਜ਼ਾਈਨਰ ਚੀਜ਼ਾਂ, ਡਿਜ਼ਾਈਨਰ ਧਮਾਕੇ।
ਦੋ ਹਜ਼ਾਰ ਚ।
ਆਹ ਲੋ ਭਾਜੀ ਪੀਸ ਬੱਤੀ ਪਚਾਨਵੇਂ ਦਾ ਸੂਟ, ਐਤਵਾਰ ਤੱਕ ਦੀ ਆਫਰ।
ਹਾਂ ਹਾਂਜੀ।
ਭਾਜੀ ਆਹ ਲੋ ਤੇਰਾਂ ਸੌ ਰੁਪਏ ਚ ਕਰਤਾ ਜੇ, ਇੱਕ ਰੰਗ, ਦੋ ਰੰਗ, ਤਿੰਨ ਕਲਰ ਦਾ ਚਾਰਟ ਆਊਗਾ।
ਉਹ ਤੁਸੀਂ ਕਿਸੇ ਵੇਲੇ ਦਾ ਕੁਝ ਬਚਾ ਲਓ, ਸੌ ਦੋ ਸੌ ਚ ਵੀ ਭਰਥੂ, ਹਜ਼ਾਰ ਬਾਰਾਂ ਸੌ ਇਹ ਤੇ ਵੀ ਭਰ
ਆਹ ਲੋ ਭਾਜੀ ਤੇਰਾਂ ਸੌ, ਚਾਰ ਕਲਰ ਦਾ ਚਾਰਟ ਦੇਤਾ ਜੀ ਤੁਹਾਨੂੰ।
ਲਓ। ਚੱਕੋ ਤਾਂ ਅਠਾਈ ਅਠਾਈ ਸੌ ਵਾਲੇ ਸੂਟ ਤੇਰਾਂ ਤੇਰਾਂ ਸੌ ਚ ਮਿਲ ਜੂ ਕਿਤੇ ਉਹ।
ਆਹ ਦੇਖੋ ਭਾਜੀ ਕਲਕੱਤੇ ਦੇ ਸੂਟ ਆ ਗਏ ਬਾਬੇ ਦੀ ਹੱਟੀ ਤੇ ਕਲਕੱਤੇ ਦੇ। ਆਹ ਦੇਖੋ ਚੀਜ਼ਾਂ ਬਣੀਆਂ ਹੋਈਆਂ ਆ ਤੁਹਾਡੇ ਸਾਹਮਣੇ, ਤਾਜ਼ੇ ਤਾਜ਼ੇ ਸੂਟ ਵਾਲੇ ਪੈਕਿੰਗ ਖੋਲਦਾ ਪਿਆ ਭਾਜੀ।
ਹਾਂਜੀ।
ਐਦਾਂ ਦੀਆਂ ਚੀਜ਼ਾਂ ਦੇਖੋ ਤਾਂ ਸਹੀ। ਆਹ ਲੋ ਪੀਸ ਕਲਕੱਤੇ ਦਾ,
ਅਸੀਂ ਰੋਜ਼ ਆਉਂਦੇ ਆ ਤੇ ਰੋਜ਼ ਨਵੀਂ ਵੈਰਾਈਟੀ ਹੁੰਦੀ ਤੁਹਾਡੇ ਕੋਲ।
ਆਹ ਦੇਖੋ, ਆਹ ਦੇਖੋ ਤਾਂ ਸਹੀ ਭਾਜੀ, ਚੀਜ਼ ਦੇਖੋ ਬਣੀ ਹੋਈ, ਕਿਆ ਗੱਲਬਾਤ ਹੈ। ਹਾਂਜੀ, ਫੁੱਲ ਹੈਵੀ ਸੂਟ,
ਚਾਰ ਹਜ਼ਾਰ ਪੰਤਾਲੀ ਸੌ ਦਾ ਸੂਟ ਡੰਮੀ ਤੇ ਲੱਗਾ ਰੈਕ।
ਕਿਤੇ ਵੀ ਇਸ ਤੋਂ ਘੱਟ ਕੋਈ ਦਿੰਦਾ ਹੀ ਨਹੀਂ। ਆਹ ਲੋ ਪੰਦਰਾਂ ਸੌ ਚ ਲੋ ਜੀ, ਪੜਤੇ ਕੱਢਦੇ ਰਹਿ ਜਾਣਗੇ ਭੈਣ ਭਰਾ ਮੇਰੇ ਪੜਤੇ।
ਲਓ, ਆ ਚੈੱਕ ਕਰ ਲਓ, ਕਿਤੇ ਜਾਣ ਦੀ ਲੋੜ ਨਹੀਂ, ਬਾਬੇ ਦੀ ਹੱਟੀ ਜਲੰਧਰ ਆ ਜਾਓ। ਚਾਰ ਚਾਰ ਹਜ਼ਾਰ ਵਾਲੇ ਪੰਦਰਾਂ ਪੰਦਰਾਂ ਸੌ ਚ ਕਰਤੇ ਸੂਟ।
ਆਹ ਦੇਖੋ ਭਾਜੀ ਸਲਵਾਰ ਦੇ ਪਹੁੰਚੇ, ਆ ਲੋ ਭਾਜੀ ਸ਼ਰਟ ਬਾਈ, ਵੱਡੀ ਆਫਰ ਦਾ ਵੱਡਾ ਫਾਇਦਾ ਲੈ ਲਓ। ਸੌ, ਦੋ ਸੌ, ਤਿੰਨ ਸੌ ਦੀ ਸੇਲ ਤਾਂ ਆਪਾਂ ਰੋਜ਼ ਲਾ ਰਹੇ ਆ, ਪਰ ਐਦਾਂ ਦੀ ਸੇਲ ਕਿਤੇ ਨਹੀਂ ਲੱਗਣੀ ਪੂਰੇ ਪੰਜਾਬ 'ਚ।
ਹਾਂਜੀ,
ਉਹ ਵੀ ਭਾਜੀ ਸੀਜ਼ਨ ਸਿਰ ਤੇ ਹੈ ਤੇ ਆਪਾਂ ਸੇਲ 'ਚ ਕੱਪੜਾ ਦੇਤਾ। ਨੌ ਸੌ ਰੁਪਏ ਦਾ ਸੂਟ ਦਿਖਾਤਾ ਭਾਈ ਤੁਹਾਨੂੰ, ਉਹ ਨੌ ਸੌ ਦਾ ਸੂਟ ਸੀ ਭਾਜੀ ਉਹ।
ਨੌ ਸੌ ਦਾ ਸੂਟ ਸੀ ਉਹ। ਉਹ ਤੁਹਾਡਾ ਭਲਾ ਹੋਵੇ।
ਆਹ ਦੇਖੋ ਪਿਓਰ ਨੈਚੁਰਲ ਕਰੇਪ ਦਾ ਸੂਟ ਭਾਜੀ, ਕੰਮ ਦੇਖੋ ਕੀਤਾ ਹੋਇਆ, ਪੂਰਾ ਫਰੰਟ ਹੈਵੀ, ਚਨੌਨ ਦਾ ਦੁਪੱਟਾ ਫੁੱਲ ਸਾਈਜ਼ ਢਾਈ ਮੀਟਰ ਤੇ ਬਾਬੇ ਰੇਟ ਦੇ ਰੇਟ ਦਾ ਪਾਤਾ ਪਟਾਕਾ ਤੇਰਾਂ ਸੌ ਰੁਪਏ 'ਚ ਨੈਚੁਰਲ ਕਰੇਪ ਦਾ ਸੂਟ।
ਇਹਦਾ ਮਤਲਬ ਜਿਹੜਾ ਬਾਜ਼ਾਰ 'ਚ ਲੱਖ ਰੁਪਏ ਦਾ ਕੱਪੜਾ ਤੁਸੀਂ ਤਾਂ ਪੈਂਤੀ ਚਾਲੀ ਹਜ਼ਾਰ ਦੇ ਦੋਗੇ ਫੇਰ।
ਭਾਜੀ ਪੱਚੀ ਤੋਂ ਤੀਹ ਹਜ਼ਾਰ 'ਚ ਤਿਆਰੀਆਂ ਦੇਖੋ ਤੁਹਾਡੇ ਸਾਹਮਣੇ ਆ, ਬਿਲਕੁਲ ਬ੍ਰਾਂਡ ਨਿਊ ਚੀਜ਼ਾਂ ਖੋਲਦਾ ਪਿਆ। ਆਹ ਦੇਖੋ ਪਿਓਰ ਬਨਾਰਸੀ ਓਰੀਜਨਲ ਔਰਗੈਂਜ਼ਾ ਦੇ ਉੱਪਰ ਕੰਮ ਦੇਖੋ ਕੀਤਾ ਹੋਇਆ।
ਹੂੰ
ਆਹ ਦੇਖੋ ਦੁਪੱਟੇ ਨਾਲ ਬਾਈ ਜੀ, ਇਦਾਂ ਦੇ ਦੁਪੱਟੇ ਉਨੱਤੀ ਪਚਾਨਵੇਂ, ਬੱਤੀ ਪਚਾਨਵੇਂ, ਪੈਂਤੀ ਪਚਾਨਵੇਂ।
ਬਿਲਕੁਲ।
ਆਹ ਦੇਖੋ ਦੁਪੱਟਿਆਂ ਦੇ ਬਾਰਡਰ ਨਾਲ, ਆਹ ਦੇਖੋ ਚੀਜ਼ਾਂ ਤੇ ਕਲਰ ਦੇਖੋ ਕਿੰਨੇ ਸ਼ਾਨਦਾਰ, ਸੋਲੋ ਕਲਰ ਦੋ, ਰੇਟ ਪੰਦਰਾਂ ਸੌ।
ਦੇਖੋ, ਚਾਹੇ ਤੁਸੀਂ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਜੰਮੂ ਕਸ਼ਮੀਰ ਜਿੱਥੋਂ ਮਰਜ਼ੀ ਹੋ ਆ ਜਾਓ, ਵੱਡੇ ਫਾਇਦੇ ਹੋਣੇ ਆ। ਵਿਆਹ ਸ਼ਾਦੀ ਦਾ ਕੱਪੜਾ ਸਪੈਸ਼ਲ ਤੁਹਾਡੇ ਲਈ ਖੋਲਤਾ, ਰੇਟ ਮਿੱਟੀ ਦੇ ਭਾਅ ਕਰਤੇ ਆ, ਵੱਡੇ ਫਾਇਦੇ।
ਆਹ ਦੇਖੋ,
ਆਹ ਦੇਖੋ ਤੋਹਫੇ।
ਆਹ ਦੇਖੋ ਭਾਜੀ, ਆਹ ਪੀਸ ਦੀ ਲੁੱਕ ਦੇਖ ਲਓ, ਚੀਜ਼ ਦੇਖ ਲਓ ਬਣੀ ਹੋਈ ਪਿਓਰ ਓਰੀਜਨਲ ਖੀਨ ਖਾਬ ਦੁਪੱਟਾ ਭਾਜੀ ਨਾਲ ਆਊਗਾ ਫੁੱਲ ਪਿਓਰ, ਕਿਉਂਕਿ ਭੈਣਾਂ ਭਰਾਵਾਂ ਦੀ ਡਿਮਾਂਡ ਸੀ ਫੁੱਲ ਪਿਓਰ ਚ ਲਿਆਵਾ, ਫੁੱਲ ਪਿਓਰ ਤੇ ਬੂਟੀਆਂ, ਰੰਗ ਇੱਕ ਤੋਂ ਇੱਕ ਆਣਗੇ ਤੇ ਰੇਟ ਪੰਦਰਾਂ ਸੌ ਰੁਪਏ ਦਾ ਧਮਾਕਾ ਪਾਤਾ ਭਾਜੀ।
ਹਾਂਜੀ, ਰੰਗ ਬੜੇ ਸੋਹਣੇ ਸੋਹਣੇ,
ਆਹ ਦੇਖੋ ਤੁਸੀਂ ਸੂਟ, ਮੈਂ ਕਿਹਾ ਪੱਫ ਦਾ ਕੰਮ, ਉਹ ਵੀ ਪਿਓਰ ਕੁਆਲਿਟੀ ਦੇ ਉੱਪਰ।
ਪੱਫ ਵਰਕ।
ਭਾਜੀ ਮੈਂ ਜਿਹੜਾ ਰੇਟ ਦਾਂਗਾ ਨਾ, ਤੁਸੀਂ ਫੇਰ ਮੈਨੂੰ ਗਲਤ ਕਹਿਣਾ ਆ, ਇਹ ਗਰੰਟੀ ਜੇ।
ਹਾਂਜੀ,
ਆਹ ਸੂਟ ਨੇੜੇ ਕਰਕੇ ਦੇਖ ਲਓ, ਸਲਵਾਰ ਦੇ ਪਹੁੰਚੇ ਤੇ ਆਹ ਦੇਖ ਲਓ ਦੁਪੱਟੇ ਦੇ ਨਾਲ ਤੁਹਾਨੂੰ ਚੀਜ਼ ਦਿਖਾਉਣ ਲੱਗਾ। ਆ ਗਈ ਸ਼ਰਟ, ਆ ਲਓ ਭਾਜੀ ਦੁਪੱਟਾ ਨਾਲ। ਹੁਣ ਭਾਜੀ ਤੁਸੀਂ ਵਾਕਿਆ ਹੀ ਕਲਪਨਾ ਵੀ ਆ ਕੀ ਕਰਤਾ। ਐਦਾਂ ਸੂਟ ਭਾਜੀ ਪੈਂਤੀ ਸੌ ਰੁਪਏ ਦਾ ਮਿਲਦਾ, ਪੈਂਤੀ ਸੌ ਦਾ, ਹਜ਼ਾਰ ਰੁਪਏ ਦਾ ਦਾਂਗਾ,
ਤੁਸੀਂ ਪਾਗਲ ਹੋ, ਮੇਰੀ ਗੱਲ ਸੁਣ ਲਓ, ਬਹੁਤ ਆ ਲੱਖਾਂ ਲੋਕ ਦੇਖ ਰਹੇ, ਉਹਨਾਂ ਨੇ ਆਉਣਾ, ਬਾਅਦ 'ਚ ਨਾ ਕਹਿ ਲਓ ਵੀ ਸਟਾਕ ਖਤਮ।
ਆ ਹਜ਼ਾਰ ਰੁਪਏ ਦਾ। ਭਾਜੀ ਆਹ ਪੀਸ ਤੁਹਾਡੇ ਅੱਗੇ ਰੱਖਿਆ ਆ, ਉਧਰ ਗਾਹਕ ਬੈਠੇ ਆ, ਜਿਹਨੂੰ ਪਸੰਦ ਆ ਰਿਹਾ ਮੈਂ ਤਾਂ ਦੇ ਹੀ ਦੇਣਾ ਹਜ਼ਾਰ ਰੁਪਏ ਦਾ।
ਮਤਲਬ ਪੈਂਤੀ ਸੌ ਵਾਲਾ ਸੂਟ ਵੀ ਹਜ਼ਾਰ ਚ।
ਭਾਜੀ ਪੁੜਤਾ ਹੀ ਨਹੀਂ ਕਰ ਸਕਦੇ ਤੁਸੀਂ, ਪੱਫ ਦਾ ਕੰਮ ਕੀਤਾ ਔਰਗੈਂਜ਼ਾ ਦਾ ਸੂਟ ਹਜ਼ਾਰ ਰੁਪਏ 'ਚ ਕਰਤਾ ਆ।
ਆਹ ਦੇਖੋ, ਦੇਖੋ ਦੁਪੱਟਾ ਕਿੰਨਾ ਹੈਵੀ, ਦੁਪੱਟੇ ਦੇ ਬਾਅਦ ਸੂਟ ਦੇਖੋ ਕਿੰਨਾ ਹੈਵੀ। ਪੈਂਤੀ ਪੈਂਤੀ ਸੌ ਵਾਲੇ ਸੂਟ ਇੱਕ ਇੱਕ ਹਜ਼ਾਰ ਚ ਕਰਤੇ ਇੱਥੇ।
ਆਹ ਦੇਖੋ ਭਾਜੀ ਪੀਸ, ਆਹ ਚੀਜ਼ਾਂ ਦੇਖ ਲਓ ਤੁਸੀਂ ਕਿੰਨੀਆਂ ਸ਼ਾਨਦਾਰ ਨੇ। ਆਹ ਕੰਮ ਦੇਖ ਲਓ ਕੀਤਾ ਹੋਇਆ, ਆਹ ਲਓ, ਆਹ ਕੰਮ ਦੇਖੋ ਕੀਤਾ ਹੋਇਆ।
ਹੂੰ ਨਾਲੇ ਸੈਮੀ ਸਟਿਚ, ਸੈਮੀ ਸਟਿਚ
ਹਾਂਜੀ, ਐਦਾਂ ਦੇ ਭਾਜੀ ਫੈਂਸੀ ਦੁਪੱਟੇ, ਰੰਗ ਵੀ ਦਾਂਗੇ, ਡਿਜ਼ਾਈਨ ਵੀ ਦਾਂਗੇ, ਸੈੱਟ ਵੀ ਨਾ ਲਓ, ਕੱਲਾ ਕੱਲਾ ਸੂਟ ਦਾਂਗੇ, ਕੱਲਾ ਕੱਲਾ ਸੂਟ ਕੋਰੀਅਰ ਵੀ ਕਰਾਂਗੇ, ਪਰ ਰੇਟਾਂ ਦੀ ਲੁੱਟ ਨਹੀਂ ਕਰਾਂਗੇ, ਹਜ਼ਾਰ ਰੁਪਏ ਦਾ ਦਾਂਗੇ।
ਪੱਚੀ ਸੌ ਦਾ। ਦੇਖੋ ਇੱਥੇ ਫਾਇਦਾ ਪਤਾ ਕੀ ਆ, ਦੁਕਾਨਦਾਰ ਕਹਿੰਦੇ ਘੱਟੋ ਘੱਟ ਦਸ ਹਜ਼ਾਰ ਰੁਪਏ ਦਾ ਕੱਪੜਾ ਲਓ ਫੇਰ ਕੋਰੀਅਰ ਕਰਾਂਗੇ। ਬਾਬੇ ਦੀ ਹੱਟੀ ਵਾਲੇ ਕਹਿੰਦੇ ਭਾਵੇਂ ਇੱਕ ਸੂਟ ਲੈ ਜਾਓ ਭਾਵੇਂ ਦੋ, ਜਿਹੜਾ ਪਸੰਦ ਆ ਲੈ ਲਓ, ਇੱਕ ਇੱਕ ਸੂਟ ਵੀ ਕੋਰੀਅਰ ਕਰਾਂਗੇ।
ਆਹ ਭਾਜੀ ਆ ਗਈ ਹੈ ਸਲਵਾਰ ਤਿੰਨ ਮੀਟਰ ਦੀ, ਠੀਕ ਹੈ ਜੀ।
ਹਾਂਜੀ,
ਆਹ ਭਾਜੀ ਸ਼ਰਟ ਦੇਖੋ ਤੁਸੀਂ, ਜਿਹੜਾ ਬਾਜ਼ਾਰ 'ਚ ਬਾਈ ਸੌ ਪੱਚੀ ਸੌ ਰੁਪਏ ਨੂੰ ਸੂਟ ਮਿਲਦਾ ਆ ਭਾਜੀ, ਦੁਪੱਟਾ ਨਾਲ ਮੇਰੀਆਂ ਭੈਣਾਂ ਤੇ ਸ਼ਾਨਦਾਰ ਸੂਟ, ਬਾਰਾਂ ਰੰਗ ਦਾ ਚਾਰਟ ਮਿਲੂਗਾ ਅਵੇਲੇਬਲ।
ਹਾਂਜੀ,
ਆਹ ਦੇਖੋ ਕਲਰ ਚਾਰਟ ਵਿੱਚ ਡਾਰਕ ਲਾਈਟ ਹਰ ਤਰ੍ਹਾਂ ਦੇ ਮਿਲ ਜਾਣਗੇ, ਕਲਰ ਹੋਰ ਵੀ ਹੈਗੇ ਆ। ਪਾਰਸਲ ਖੋਲਣਾ ਨੌ ਸੌ ਰੁਪਏ ਦਊਂਗਾ ਜੀ।
ਨੌ ਸੌ ਰੁਪਏ। ਜਾਂ ਦੇਖੋ, ਚਾਹੇ ਤੁਸੀਂ ਪਿੰਡਾਂ ਵਾਲੇ ਕਸਟਮਰ ਹੋ, ਸ਼ਹਿਰਾਂ ਵਾਲੇ ਹੋ, ਤੁਹਾਡੇ ਸਾਰੇ ਲਈ ਵੈਰਾਈਟੀਆਂ ਆਹ ਚੈੱਕ ਕਰ ਲਓ। ਮੈਂ ਤੁਹਾਨੂੰ ਵਾਰ-ਵਾਰ ਕਹਿੰਦਾ, ਪੰਜਾਹ ਹਜ਼ਾਰ ਵਾਲਾ ਕੱਪੜਾ ਇੱਥੇ ਵੀਹ ਹਜ਼ਾਰ ਦੇਣਾ ਸੀ, ਲੱਖ ਵਾਲਾ ਕੱਪੜਾ ਤੀਹ ਪੈਂਤੀ ਹਜ਼ਾਰ ਦੇਣਾ। ਉਹ ਤੋਂ ਵੱਡੇ ਫਾਇਦੇ, ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਦੁਕਾਨਦਾਰ, ਫੇਰੀ ਵਾਲਾ ਕੱਪੜਾ, ਤੁਸੀਂ ਵੀ ਆ ਜਾਓ, ਵੱਡੇ ਫਾਇਦੇ ਕਰਾਂਗੇ।
ਆਹ ਦੇਖੋ ਭਾਜੀ ਪੀਸ, ਆਹ ਦੇਖੋ ਭਾਜੀ ਪਿਓਰ ਬਨਾਰਸੀ ਆ, ਦੁਪੱਟੇ ਦੇਖੋ, ਔਰਗੈਂਜ਼ਾ ਬਨਾਰਸੀ ਆ, ਖੀਨ ਖਾਬ ਦਾ ਕੰਮ ਕੀਤਾ ਹੋਇਆ ਆ ਭਾਜੀ। ਬਾਜ਼ਾਰ ਚ ਅੜਤਾਲੀ ਸੌ ਦਾ ਸੂਟ ਹੈ, ਬਾਬੇ ਦਾ ਉੱਨੀ ਸੌ ਰੁਪਏ ਦਊਂਗਾ ਚੈਲੰਜ ਦੇ ਨਾਲ।
ਦੇਖੋ, ਪਾਰਟੀ ਵੇਅਰ ਸੂਟ ਆ ਜਿਹੜੇ ਤੁਸੀਂ ਵਿਆਹਾਂ ਪਾਰਟੀਆਂ ਦੇ ਪਾ ਕੇ ਜਾਣੇ ਆ, ਪੰਤਾਲੀ ਪੰਤਾਲੀ ਸੌ ਵਾਲੇ ਸੂਟ ਉੱਨੀ ਉੱਨੀ ਸੌ ਚ ਕਰਤੇ ਆ।
ਆਹ ਦੇਖੋ ਕਲਰ ਚਾਰਟ, ਇੱਕ ਤੋਂ ਇੱਕ ਡਿਜ਼ਾਈਨ ਆਣਾ ਭਾਜੀ, ਇੱਕ ਤੋਂ ਇੱਕ ਡਿਜ਼ਾਈਨ। ਆਹ ਦੇਖੋ ਸਲਵਾਰ, ਆਹ ਦੇਖੋ ਭਾਜੀ ਪਿਓਰ ਓਰੀਜਨਲ ਪਿਓਰ ਕੱਪੜੇ, ਪਿਓਰ ਕੁਆਲਿਟੀ। ਆਹ ਲੋ ਭਾਜੀ ਪੀਸ ਦੇਖੋ ਤੁਸੀਂ, ਆਹ ਦੇਖੋ ਦੁਪੱਟੇ,
ਇਹ ਡਿਜ਼ਾਈਨਰ ਪੀਸ ਦਿਖਾ ਰਹੇ ਆ ਜਿਹੜੇ ਫੋਟੋਆਂ, ਬੁਟੀਕਾਂ, ਮਾਡਲ ਵਾਲੇ ਪੀਸ ਤੁਹਾਨੂੰ
ਇੱਕ ਤੋਂ ਇੱਕ ਧਮਾਕਾ ਦੇ ਰਹੇ ਆ ਭਾਜੀ। ਆਹ ਦੇਖੋ ਪੀਸ, ਕਿਆ ਗੱਲਬਾਤ ਆ ਭਾਜੀ। ਪੱਚੀ ਸੌ ਰੁਪਏ ਦਾ ਸੂਟ ਦਾਂਗੇ, ਬਾਜ਼ਾਰ 'ਚ ਪੰਜ ਹਜ਼ਾਰ ਤੋਂ ਘੱਟ ਕੋਈ ਦਿੰਦਾ ਹੀ ਨਹੀਂ ਭਾਜੀ, ਪੱਚੀ ਸੌ ਦਾ।
ਪੱਚੀ ਸੌ ਦੇ ਵਿੱਚ।
ਦੇਖੋ ਪੀਸ ਪਿਓਰ ਨੈਚੁਰਲ ਕਰੇਪ ਦੇ ਭਾਜੀ, ਬਲੋਕ ਪ੍ਰਿੰਟ ਬ੍ਰਸ਼ ਪੇਂਟ ਦਾ ਕੰਮ ਕੀਤਾ ਪੀਸ ਤੇ।
ਹਾਂਜੀ,
ਆ ਕੰਮ ਦੇਖ ਲਓ ਕੀਤਾ ਹੋਇਆ ਭਾਜੀ, ਜਿੱਥੇ ਮਰਜ਼ੀ ਰੇਟ ਟਰਾਈ ਕਰੋ, ਇਹ ਪੱਚੀ ਸੌ ਤੋਂ ਘੱਟ ਕੋਈ ਦਿੰਦਾ ਹੀ ਨਹੀਂ। ਆਪਣਾ ਰੇਟ ਪੰਦਰਾਂ ਸੌ।
ਪੰਦਰਾਂ ਸੌ ਚ ਦੇ ਦੇਣਾ ਵੀ।
ਆ ਭਾਜੀ ਪੀਸ ਦੇਖ ਲਓ, ਇੱਥੇ ਰੋਜ਼ ਨਵੀਂ ਬਜਾਜੀ ਖੁੱਲਦੀ ਆ, ਦੇਖੋ ਰੋਜ਼ ਨਵੇਂ ਧਮਾਕੇ, ਪ੍ਰਿੰਟਿੰਗਾਂ ਦੇਖੋ, ਦੁਪੱਟਿਆਂ ਦੇ ਸਾਈਜ਼ ਦੇਖੋ।
ਦੁਪੱਟੇ ਵੀ ਡਿਜ਼ਾਈਨਰ, ਸੂਟ ਵੀ ਡਿਜ਼ਾਈਨਰ, ਰੇਟ ਮਿੱਟੀ ਦੇ ਭਾਅ। ਮਿਲਣਾ ਬਾਬੇ ਦੀ ਹੱਟੀ ਤੇ ਆ, ਬੱਸ ਅੱਡੇ ਦੇ ਸਾਹਮਣੇ, ਜਲੰਧਰ ਸ਼ਹਿਰ।
ਆ ਦੇਖੋ ਭਾਜੀ ਪਿਓਰ ਔਰਗੈਂਜ਼ਾ ਦੇ ਸੂਟ, ਡਿਜ਼ਾਈਨਰ ਧੱਕ ਪਾਉਣ ਵਾਲੇ ਸੂਟ ਆ ਭਾਜੀ। ਇਹਦਾ ਦੇਖੋ ਨਾ, ਰੇਟਾਂ ਦੀ ਧੱਕ ਹੀ ਪਾਤੀ ਆਪਾਂ। ਦੇਖੋ ਪੀਸ ਹੈਂਡ ਵਰਕ ਨਾ ਭਾਜੀ, ਰੇਟ ਮੁਫਤ ਦਾ, ਮੁਫਤ ਦਾ ਰੇਟ ਭਾਜੀ। ਕਲਰ ਚਾਰਟ ਤੁਹਾਡੀ ਮਨਪਸੰਦ ਦਾ, ਕੱਲਾ ਸੂਟ ਕੋਰੀਅਰ ਹੈ
ਹਾਂਜੀ,
ਨਾ ਬਾਈ ਸੌ ਨਾ ਪੱਚੀ ਸੌ ਭਾਜੀ, ਤੇਰਾਂ ਸੌ ਰੁਪਏ ਦਾ ਸੂਟ।
ਦੇਖੋ, ਜਿਹੜੇ ਪਿੰਡਾਂ 'ਚ ਦੁਕਾਨਦਾਰ ਆ, ਮੇਰੀ ਉਹਨਾਂ ਨੂੰ ਸਲਾਹ ਆ, ਤੁਸੀਂ ਇੱਧਰ ਦਾਜਪੁਰ ਜਿਹੜੇ ਸੂਟ ਲੈਣੇ ਆ, ਬਾਬੇ ਦੀ ਹੱਟੀ ਤੇ ਆ ਜਾਓ, ਜਿੱਥੇ ਆ ਕੇ ਤੁਸੀਂ ਸਿੰਗਲ ਸਿੰਗਲ ਸੂਟ ਵੀ ਇੱਥੋਂ ਚੱਕ ਕੇ ਲੈ ਕੇ ਜਾ ਸਕਦੇ ਆ।
ਆਹ ਦੇਖੋ,
ਸੈੱਟ ਬਾਏ ਸੈੱਟ ਲੈਣ ਦੀ ਲੋੜ ਨਹੀਂ, ਨਾ ਵਿਕਿਆ ਤੇ ਵਾਪਸੀ ਦੀ ਵੀ ਗਾਰੰਟੀ।
ਆਹ ਦੇਖੋ ਤਾਂ ਸਹੀ ਭਾਜੀ, ਚੀਜ਼ਾਂ ਦੇਖੋ ਤੁਸੀਂ, ਰੋਜ਼ ਨਵਾਂ ਕੱਪੜਾ, ਰੋਜ਼ ਨਵੀਂ ਵੈਰਾਈਟੀ। ਆਹ ਦੇਖੋ ਪਿਓਰ ਔਰਗੈਂਜ਼ਾ ਦੇ ਵਾਈਟ ਕਲਰ ਦਾ ਸੂਟ, ਇਹ ਕਲਕੱਤੇ ਦੀ ਕਢਾਈ ਸਪੈਸ਼ਲ ਆ ਭਾਜੀ। ਦੁਪੱਟਾ ਦੇਖੋ ਜਾਲ 'ਚ ਭਾਜੀ।
ਹਾਂਜੀ
ਮੈਂ ਕਹਿੰਦਾ ਐਮਬ੍ਰੋਇਡਰੀ ਵਾਲੀ ਮਸ਼ੀਨ ਵਾਲੇ ਬੰਦੇ ਕੋਲ ਚਲੇ ਜਾਓ, ਉਹਨੂੰ ਕਹੋ ਕਿੰਨੇ ਦਾ ਕੰਮ ਆ, ਉਹ ਆਪੇ ਕਹਿ ਦੂ ਕੰਮ ਹੀ ਪੰਦਰਾਂ ਸੌ ਦਾ, ਕੱਪੜਾ ਵੱਖਰਾ, ਅਸੀਂ ਕੰਮ ਦੇ ਨਾਲ ਹੀ ਸੂਟ ਪੰਦਰਾਂ ਸੌ ਦਾ ਕਰਤਾ।
ਹਾਂਜੀ, ਉਹ ਵੀ ਕੱਲਾ ਦੁਪੱਟਾ ਪੰਦਰਾਂ ਸੌ ਦਾ ਮਿਲਣਾ ਤੁਹਾਨੂੰ ਵਰਕ। ਇੱਥੇ ਅਸੀਂ ਤੁਹਾਨੂੰ ਸੂਟ ਦੇ ਨਾਲ ਡਿਜ਼ਾਈਨਰ ਦੁਪੱਟੇ ਪੰਦਰਾਂ ਸੌ 'ਚ ਦੇ ਰਹੇ ਆ।
ਆਹ ਦੇਖੋ ਤਾਂ ਅਸੀਂ ਚੀਜ਼ਾਂ ਭਾਜੀ, ਇੱਕ ਤੋਂ ਇੱਕ, ਰੋਜ਼ ਨਵੀਂ ਵੈਰਾਈਟੀ, ਰੋਜ਼ ਨਵੇਂ ਧਮਾਕੇ।
ਇਹ ਲਗਜ਼ਰੀ ਚੀਜ਼ਾਂ, ਸੂਟ ਤੇ ਨਾਲ ਦੁਪੱਟਾ ਵੀ ਚੈੱਕ ਕਰੋ ਤੁਸੀਂ, ਲਗਜ਼ਰੀ ਜਿਹਨੂੰ ਕਹਿੰਦੇ ਹੋ, ਉਹ ਚੀਜ਼ਾਂ ਦਿਖਾ ਰਹੇ ਆ ਤੁਹਾਨੂੰ।
ਬਾਬੇ ਦੀ ਹੱਟੀ ਦੇ ਸੌ ਰੁਪਏ ਤੋਂ ਲੈ ਕੇ ਵੀਹ ਹਜ਼ਾਰ ਤੱਕ ਦਾ ਸੂਟ ਮਿਲ ਜਾਣਾ।
ਹਜ਼ਾਰ ਰੁਪਏ ਦਾ ਸੂਟ ਭਾਜੀ।
ਲਓ, ਇੱਕ ਹਜ਼ਾਰ ਰੁਪਏ ਦਾ ਸੂਟ ਆ। ਦੇਖੋ, ਤੁਸੀਂ ਹਲਦੀ ਤੇ ਮਹਿੰਦੀ ਦੇ ਪਾਉਣਾ, ਜਾਗੋ ਪਾਰਟੀ ਤੇ ਪਾਉਣਾ, ਸਿਰਫ ਇੱਕ ਹਜ਼ਾਰ ਚ ਦੇ ਰਹੇ ਆ ਸੂਟ।
ਆਹ ਦੇਖੋ ਭਾਜੀ ਪੀਸ, ਆਹ ਦੇਖੋ ਵਾਈਟ ਕਲਰ ਦੇ ਬਿਊਟੀ, ਆ ਕੰਮ ਦੇਖੋ ਕੀਤਾ ਹੋਇਆ ਭਾਜੀ।
ਹੂੰ
ਹਾਂਜੀ, ਵਾਈਟ ਸੂਟ ਦੇ ਕੰਮ ਦੇਖੋ ਕਿੰਨਾ ਸ਼ਾਨਦਾਰ। ਮੈਂ ਕਹਿੰਦਾ ਸੂਟ ਦੀ ਜਾਨ ਸਾਰੀ ਦੁਪੱਟੇ 'ਚ ਪਾਈ ਹੋਈ ਆ। ਦੇਖੋ,
ਹਾਂਜੀ,
ਉੱਨੀ ਸੌ ਰੁਪਏ ਦਾ ਸੂਟ ਆ ਭਾਜੀ, ਹਜ਼ਾਰ ਰੁਪਏ ਕਰਤਾ ਜੀ, ਹਜ਼ਾਰ ਆ ਦੇਤਾ ਭਾਜੀ, ਆ ਤੁਹਾਡੇ ਸਾਹਮਣੇ ਰੱਖਤਾ, ਦੇਖ ਲਓ।
ਇੱਕ ਹਜ਼ਾਰ ਚ ਸੂਟ ਇਹ ਦੇ ਦੋਗੇ ਤੁਸੀਂ? ਚਾਹੇ ਤੁਸੀਂ ਕਲਕੱਤੇ ਵਾਲੇ ਸੂਟ ਲੈਣੇ ਆ, ਅਹਿਮਦਾਬਾਦ ਵਾਲੇ ਸੂਟ ਲੈਣੇ ਆ, ਦਿੱਲੀ ਬੰਬੇ ਲੈਣੇ ਆ, ਇੱਕੋ ਹੀ ਛੱਤ ਹੇਠ ਬਾਬੇ ਦੀ ਹੱਟੀ ਜਲੰਧਰ, ਸਾਰੀ ਵੈਰਾਈਟੀ ਮਿਲ ਜਾਣੀ ਆ।
ਆਹ ਦੇਖੋ ਭਾਜੀ ਚੀਜ਼ਾਂ, ਡਿਜ਼ਾਈਨਿੰਗਾਂ ਦੇਖੋ ਤੁਸੀਂ, ਰੂਹ ਖੁਸ਼ ਹੋ ਜਾਏਗੀ ਸੂਟ ਦੇਖ ਦੇਖ ਕੇ। ਐਦਾਂ ਦੀਆਂ ਚੀਜ਼ਾਂ ਬਜਾਜੀ ਰੋਜ਼ ਨਵੀਂ ਖੁੱਲਦੀ ਹੈ ਭਾਜੀ, ਰੋਜ਼ ਨਵੇਂ ਧਮਾਕੇ, ਰੇਟਾਂ ਦੇ ਵੱਡੇ ਫਾਇਦੇ, ਨਵੇਂ ਨਵੇਂ ਡਿਜ਼ਾਈਨ ਆ ਜੀ।
ਹਾਂਜੀ, ਨਵੇਂ ਨਵੇਂ ਡਿਜ਼ਾਈਨ ਆ।
ਆਹ ਦੇਖੋ ਭਾਜੀ ਤਿੰਨ ਮੀਟਰ ਦੀ ਸਲਵਾਰ, ਆਹ ਦੇਖੋ ਭਾਜੀ ਚੀਜ਼ਾਂ, ਡਿਜ਼ਾਈਨਿੰਗਾਂ, ਧਮਾਕੇ ਭਾਜੀ।
ਹਾਂਜੀ
ਆਪਣੇ ਕੋਲ ਭਾਜੀ ਦੋ ਸੌ ਰੁਪਏ ਦਾ ਸੂਟ ਸਟਾਰਟ ਹੋ ਜਾਂਦਾ, ਅੱਠ ਅੱਠ ਨੌ ਨੌ ਦਸ ਦਸ ਹਜ਼ਾਰ ਵਾਲੇ ਸੂਟ ਵੀ ਇੱਥੇ ਡਿਸਕਾਊਂਟ ਤੇ ਲੱਗੇ ਹੋਏ ਆ।
ਹਾਂਜੀ ਜੀ
ਆਹ ਪੀਸ ਪਚਾਸੀ ਸੌ ਰੁਪਏ ਦਾ ਆਇਆ, ਚੈਲੰਜ ਨਾ ਕਰਨਾ, ਕਿਤੇ ਰੇਟ ਪਤਾ ਕਰਾ ਲੈਣਾ।
ਹਾਂਜੀ,
ਉਨੱਤੀ ਸੌ ਰੁਪਏ ਦਾ ਸੂਟ ਦਊਂਗਾ ਭਾਜੀ ਪੂਰੇ ਇਕੱਤੀ ਅਗਸਤ ਤੱਕ।
ਪਚਾਸੀ ਸੌ ਸੂਟ ਉਨੱਤੀ ਸੌ ਦੇ ਦੂਗੇ।
ਮੈਂ ਤੁਹਾਨੂੰ ਉਹ ਚੀਜ਼ਾਂ ਦੇ ਦਾਂਗਾ, ਉਹ ਰੇਟ ਦੇ ਦਾਂਗਾ, ਤੁਸੀਂ ਹੈਰਾਨ ਹੋ ਜਾਓਗੇ ਵੀ ਕੀ ਹੋ ਰਿਹਾ, ਇਹ ਕੱਪੜਾ ਆ ਕਿੱਥੋਂ ਰਿਹਾ, ਕਿਹੜੇ ਰੇਟ ਤੇ ਆ ਰਿਹਾ ਪਿੱਛੋਂ।
ਹੂੰ
ਆਹ ਦੇਖੋ ਭਾਜੀ red suit, pure original Jaipur ਦਾ ਆਰਟੀਕਲ, ਜਿਹੜਾ ਪੈਂਹਠ ਸੌ ਸੱਤ ਹਜ਼ਾਰ ਰੁਪਏ ਰੇਂਜ 'ਚ ਆ।
ਹਾਂਜੀ ਹੂੰ
ਬਾਬੇ ਰੇਟ ਤੇ ਪੱਚੀ ਸੌ ਰੁਪਏ ਦਾ ਦਾਂਗੇ, ਚੈਲੰਜ ਦਾ ਰੇਟ ਹੋਊਗਾ, ਰੇਟਾਂ ਦੀ ਫੁੱਲ ਗਰੰਟੀ ਹੋਊਗੀ ਭਾਜੀ। ਇੱਕ ਤੋਂ ਇੱਕ ਲਾਜਵਾਬ ਚੀਜ਼ਾਂ ਆ, ਸਪੈਸ਼ਲ ਦਾਦੀ ਨਾਨੀ ਵਾਲੇ ਸਪੈਸ਼ਲ ਪਿਓਰ ਕਰੇਬ ਦੇ ਸੂਟ, ਉਹ ਵੀ ਬਰੀਕ ਬੂਟੀ 'ਚ, ਜਿਹੜੇ ਬੱਤੀ ਚੌਂਤੀ ਸੌ ਰੁਪਏ ਤੋਂ ਸਟਾਰਟ ਹੁੰਦੇ ਪਿਓਰ ਦੇ।
ਹੂੰ ਹੂੰ
ਆਹ ਲਓ ਪੰਦਰਾਂ ਪੰਦਰਾਂ ਸੌ ਰੁਪਏ 'ਚ ਲਾਤੇ ਆ ਭਾਜੀ, ਨਾਲ ਫੁੱਲ ਪਿਓਰ ਦੇ।
ਦੇਖੋ, ਦਾਦੀਆਂ ਨਾਨੀਆਂ ਵੀ ਖੁਸ਼ ਕਰਦੀਆਂ ਬਾਬੇ ਦੀ ਹੱਟੀ ਨੇ, ਭੂਆ ਮਾਸੀਆਂ ਵੀ ਖੁਸ਼ ਕਰਦੀਆਂ, ਕਿਉਂਕਿ ਇੱਥੇ ਹਰ ਕਿਸੇ ਦੀ ਏਜ ਅਕੋਰਡਿੰਗ ਕੱਪੜਾ ਬਾਜ਼ਾਰ ਨਾਲੋਂ ਅੱਧੇ ਰੇਟਾਂ ਤੇ ਆਪਾਂ ਦੇ ਦੇਣਾ। ਆਉਣਾ ਤੁਹਾਨੂੰ ਪੈਣਾ ਬਾਬੇ ਦੀ ਹੱਟੀ ਜਲੰਧਰ ਇਕੱਤੀ ਅਗਸਤ ਤੋਂ ਪਹਿਲਾਂ, ਜਿੱਥੇ ਹਰ ਤਰ੍ਹਾਂ ਦੀ ਵੈਰਾਈਟੀ, ਵਿਆਹ ਸ਼ਾਦੀ ਦਾ ਕੱਪੜਾ, ਦਾਜ ਦਾ ਕੱਪੜਾ ਸਪੈਸ਼ਲ ਤੁਹਾਨੂੰ ਬਹੁਤ ਵੱਡੇ ਫਾਇਦੇ ਦੇਵਾਂਗੇ।
ਆਹ ਦੇਖੋ ਜੀ, ਇੱਕ ਤੋਂ ਇੱਕ ਡਿਜ਼ਾਈਨ ਆ ਭਾਜੀ, ਡਿਜ਼ਾਈਨ ਡਬਲ ਨਹੀਂ ਖੋਲਾਂਗਾ, ਸਵੇਰ ਤੋਂ ਅਗਲੀ ਸਵੇਰ ਤੋਂ ਅਗਲੀ ਸਵੇਰ ਤੋਂ ਅਗਲੀ ਸਵੇਰ ਹੋ ਜੂ, ਇੰਨੀ ਗਰੰਟੀ ਦੇਣਾ, ਇੰਨੀ ਵੈਰਾਈਟੀ ਆ। ਪੀਸ ਦੇਖ ਲਓ, ਕੰਮ ਦੇਖ ਲਓ, ਪਿਓਰ ਓਰੀਜਨਲ ਡਿਜੀਟਲ ਦੇ ਉੱਪਰ ਦੁਪੱਟਾ ਦੇਖ ਲਓ ਨਾਲ। ਤੇ ਭਾਜੀ ਇਹ ਤਿੰਨ ਹਜ਼ਾਰ ਦਾ ਪੀਸ ਆ, ਤੇਰਾਂ ਸੌ ਰੁਪਏ ਕਰਤਾ ਜੀ।
ਕੋਈ ਵੀ ਦੁਕਾਨਦਾਰ ਸੂਟ ਖੋਲ ਕੇ ਰੇਟ ਨਹੀਂ ਨਾ, ਤੁਸੀਂ ਸਾਰੀ ਦੁਕਾਨ ਖੋਲ ਕੇ ਰੇਟ ਦੱਸਤਾ ਹੈ।
ਭਾਜੀ ਅਸੀਂ ਓਪਨਲੀ ਰੇਟ ਦੱਸਦੇ ਆ, ਅਸੀਂ ਕਦੀ ਨਹੀਂ ਕਿਸੇ ਨੂੰ ਕਹਿੰਦੇ ਵੀ ਸਾਡੀ ਵੀਡੀਓ ਪੈ ਗਈ ਹੈ, ਰੇਟ ਕਨਫਰਮ ਕਰਨ ਲਈ ਨੰਬਰ ਸਾਡਾ ਡਿਸਪਲੇ ਤੇ ਆ। ਅਸੀਂ ਜੋ ਰੇਟ ਦੱਸਤਾ ਉਹੀ ਦੇਣਾ ਆ। ਆਹ ਪੀਸ ਤੁਹਾਡੇ ਸਾਹਮਣੇ ਮੈਂ ਪਿਓਰ ਔਰਗੈਂਜ਼ਾ ਦੇ ਖੋਲ੍ਹਣ ਲੱਗਾ ਭਾਜੀ। ਆਹ ਚੀਜ਼ ਦੇਖ ਲਓ, ਆਹ ਫਰੈਸ਼ ਚੀਜ਼ਾਂ ਖੁੱਲਦੀਆਂ ਪਈਆਂ, ਠੀਕ ਹੈ ਜੀ।
ਹਾਂਜੀ ਜੀ,
ਆਹ ਸੂਟ ਦੇਖੋ ਤੁਸੀਂ ਬਣਿਆ ਹੋਇਆ, ਕੰਮ ਦੇਖੋ ਕੀਤਾ ਹੋਇਆ, ਪਿਓਰ ਔਰਗੈਂਜ਼ਾ ਦੇ ਉੱਪਰ ਆਹ ਦੁਪੱਟਾ ਫੁੱਲ ਸਾਈਜ਼ ਆ ਰਿਹਾ ਨਾਲ। ਅਠਾਰਾਂ ਸੌ ਦੋ ਹਜ਼ਾਰ ਰੁਪਏ ਦਾ ਰੇਟ ਨੌ ਸੌ ਰੁਪਏ ਕਰਤਾ ਜੀ।
ਨੌ ਸੌ ਰੁਪਏ 'ਚ ਆਹ ਸੂਟ ਦੇ ਦੋਗੇ ਤੁਸੀਂ?
ਦੇ ਨਹੀਂ ਦੇਣਾ ਭਾਜੀ, ਦੇ ਤਾ ਆਪਾਂ।
ਲਓ ਆਹ ਦੇਖੋ, ਇਹ ਤਿੰਨ ਤਿੰਨ ਹਜ਼ਾਰ ਰੁਪਈਆ ਆ ਟੰਮੀਆਂ ਤੇ ਇਲਾਕੇ, ਪਰ ਬਾਬੇ ਦੀ ਹੱਟੀ ਤੇ ਨੌ ਸੌ, ਬਾਜ਼ਾਰ ਨਾਲੋਂ ਰੇਟ ਹੀ ਤਿੰਨ ਤਿੰਨ ਗੁਣਾ ਘੱਟ ਕੀਤੇ ਹੋਏ ਆ।
ਜਲਦੀ ਆ ਜਾਓ ਜਲੰਧਰ ਬੱਸ ਅੱਡੇ ਦੇ ਸਾਹਮਣੇ, ਵੱਡਾ ਫਾਇਦਾ ਲੈਣ ਲਈ ਵੱਡਾ ਧਮਾਕਾ। ਆਹ ਦੇਖੋ ਪੀਸ ਭਾਜੀ, ਕੰਮ ਦੇਖੋ ਕੀਤਾ ਹੋਇਆ, ਮਜ਼ਾ ਆਜੂ ਸੂਟ ਦੇਖ ਕੇ। ਆਹ ਲੋ ਪਿਓਰ ਜੈਪੁਰੀ ਡਿਜ਼ਾਈਨ ਨੌ ਸੌ ਰੁਪਏ ਚ ਕਰਤਾ, ਸੋਲੋ ਕਲਰ ਰੈੱਡ ਤੇ ਮਜੰਟਾ ਦੇ ਨਾਲ।
ਦੇਖੋ ਗਲੇ ਦੇ ਉੱਤੇ ਕੰਮ ਦੇਖੋ ਕਿੰਨਾ ਪਿਆਰਾ ਹੋਇਆ ਆ। ਨੌ ਸੌ ਰੁਪਏ 'ਚ ਦੇਣਾ, ਕੱਪੜਾ ਓਰੀਜਨਲ ਆ, ਦੁਪੱਟੇ ਨਾਲ ਆ। ਕਿਸੇ ਨੇ ਇਹ ਰੇਟ ਸਾਨੂੰ ਦੇਣਾ ਨਹੀਂ। ਇਕੱਤੀ ਅਗਸਤ ਤੋਂ ਪਹਿਲਾਂ ਪਹਿਲਾਂ ਆ ਜਾਓ, ਵੱਡੇ ਫਾਇਦੇ ਆ।
ਆਹ ਦੇਖੋ ਭਾਜੀ ਪੀਸ, ਆਹ ਲੁੱਕ ਦੇਖੋ ਬਣੀ ਹੋਈ, ਆਹ ਬਾਜੂ ਦੇਖੋ ਬਣੇ ਹੋਏ। ਠੀਕ ਹੈ ਜੀ।
ਕੱਪੜੇ ਦਾ ਕੋਈ ਐਂਡ ਨਹੀਂ ਇੱਥੇ।
ਭਾਜੀ ਕੱਪੜੇ ਦੀ ਵੈਰਾਈਟੀ ਬਹੁਤ ਆ, ਬਜਾਜੀ ਬੇਜਾਜੀ ਹੈ ਨਾ ਜਿਵੇਂ, ਐਂਡ ਕੋਈ ਨਹੀਂ, ਇੱਥੇ ਵੀ ਐਂਡ ਕੋਈ ਨਹੀਂ, ਵੈਰਾਈਟੀਆਂ ਤੋਂ ਵੈਰਾਈਟੀਆਂ ਖੋਲੀ ਜਾਵਾਂਗੇ।
ਹਾਂਜੀ
ਆ ਦੇਖ ਲਓ ਪਿਓਰ ਗਲਾਸ ਟਿਸ਼ੂ ਦਾ ਪੀਸ, ਜਿਹੜਾ ਤੁਸੀਂ ਸ਼ੋਰੂਮ 'ਚ ਜਾ ਕੇ ਤਿੰਨ ਚਾਰ ਹਜ਼ਾਰ ਰੁਪਇਆ ਖਰਚਣਾ। ਆ ਲਓ, ਮੈਂ ਪੂਰੇ ਪੰਜਾਬ ਦੇ ਰੇਟ ਦਾ ਚੈਲੰਜ ਕਰ ਰਿਹਾ ਭਾਜੀ।
ਹਾਂਜੀ।
ਮੇਰੀਆਂ ਭੈਣਾਂ ਦਾ ਸਿਰਫ ਬਾਬੇ ਰੇਟ ਤੇ ਫਾਇਦਾ ਹੋਣਾ, ਤੇਰਾਂ ਸੌ ਰੁਪਏ ਸੂਟ ਦਾਂਗਾ। ਨਿਗਾਹ ਕਰ ਲਓ ਇੱਕ ਵਾਰੀ,
ਦੇਖੋ, ਜਿਹੜੇ ਲੋਕ ਕਹਿੰਦੇ ਸੀ ਬਾਬੇ ਦੇ ਸੌ, ਦੋ ਸੌ, ਪੰਜ ਸੌ, ਸੱਤ ਸੌ ਤੱਕ ਦੇ ਸੂਟ ਆ, ਪਰ ਉਹਨਾਂ ਨੂੰ ਅੱਜ ਦੱਸ ਰਹੇ ਆ ਵੀ ਸਾਡੇ ਕੋਲ ਹਰ ਤਰ੍ਹਾਂ ਦੀ ਵੈਰਾਈਟੀ ਆ। ਸੌ ਰੁਪਏ ਦਾ ਸੂਟ ਵੀ ਆ, ਦੋ ਸੌ ਦਾ ਸੂਟ ਵੀ ਆ, ਪੰਜ ਹਜ਼ਾਰ ਦਾ ਵੀ ਆ, ਦਸ ਹਜ਼ਾਰ ਦਾ ਵੀ ਆ, ਵੀਹ ਹਜ਼ਾਰ ਦਾ ਵੀ ਆ, ਪਰ ਅਸੀਂ ਵੀਹ ਵੀਹ ਹਜ਼ਾਰ ਵਾਲੇ ਸੂਟ ਤੁਹਾਨੂੰ ਸੱਤ ਸੱਤ ਅੱਠ ਅੱਠ ਹਜ਼ਾਰ 'ਚ ਦੇ ਦੇਣੇ ਆ।
ਆਹ ਦੇਖ ਲਓ ਬਾਜ਼ਾਰ 'ਚ ਛੱਬੀ ਪਚਾਨਵੇਂ ਪੀਸ ਦੀ ਲੁੱਕ ਦੇਖੋ। ਠੀਕ ਹੈ ਜੀ, ਨਾਲ ਦੁਪੱਟੇ ਦੇ ਕੰਮ ਦੇਖੋ ਤੇ ਆਹ ਦੇਖੋ ਧਮਾਕਾ। ਇੱਕ ਕਲਰ ਇਹ ਵੀ ਆਊਗਾ, ਇੱਕ ਕਲਰ ਭਾਜੀ ਇਹ ਵੀ ਆਊਗਾ, ਪਰ ਇੱਥੇ ਛੱਬੀ ਪਚਾਨਵੇਂ ਉਨੱਤੀ ਪਚਾਨਵੇਂ ਨਹੀਂ ਹੋਊਗਾ, ਇੱਥੇ ਹੋਲਸੇਲ ਦਾ ਰੇਟ ਹੋਊਗਾ ਤੇਰਾਂ ਸੌ ਰੁਪਏ।
ਲਓ, ਇਹ ਵੀ ਤੇਰਾਂ ਸੌ ਰੁਪਏ ਦੇ ਦੇਣਾ। ਸੋ ਛੇਤੀ ਤੁਸੀਂ ਆ ਜਾਓ, ਇਕੱਤੀ ਅਗਸਤ ਤੱਕ ਇੱਦਾਂ ਫਾਇਦੇ।
ਬਿਲਕੁਲ ਰੋਜ਼ ਇੱਦਾਂ ਹੀ ਫਾਇਦੇ ਹੋਣਗੇ ਜੀ। ਜ਼ਿਲ੍ਹਾ ਜਲੰਧਰ ਆ, ਜਲੰਧਰ ਬੱਸ ਅੱਡਾ ਮੇਨ ਹੈ ਜੀ, ਉਹਦੇ ਇੱਕਦਮ ਸਾਹਮਣੇ ਸੰਗਮ ਹੋਟਲ ਦੇ ਨਾਲ ਬਾਬੇ ਦੀ ਹੱਟੀ ਹੈ, ਤੁਹਾਨੂੰ ਆਉਣਾ ਪੈਣਾ। ਨੰਬਰ ਹੈ nine double eight double eight zero four seven two three। ਜਲਦੀ ਆ ਜਾਓ, ਲੇਟ ਨਾ ਹੋਵੇ ਨਾ, ਆਫਰ ਬਹੁਤ ਵੱਡੀ ਹੈ। ਸਤਿ ਸ੍ਰੀ ਅਕਾਲ ਜੀ।
ਹੁਣ ਬਾਜ਼ਾਰਾਂ 'ਚ ਜਾ ਕੇ, ਵੱਡੇ ਸ਼ੋਰੂਮਾਂ 'ਚ ਜਾ ਕੇ, ਡੰਮੀਆਂ ਤੇ ਲੱਗੇ ਸੂਟ ਲੈ ਕੇ ਆਪਣੀ ਲੁੱਟ ਨਾ ਕਰਾਓ। ਬਾਬੇ ਦੀ ਹੱਟੀਆਂ ਲੁੱਟ ਕਰਦੀ ਜਮਾ ਹੀ ਖਤਮ। ਹੁਣ ਕਹਿੰਦੇ ਲੁੱਟਣ ਨਹੀਂ ਦੇਣਾ ਲੋਕਾਂ ਨੂੰ, ਇਸ ਲਈ ਆ ਜਾਓ ਇਕੱਤੀ ਅਗਸਤ ਤੋਂ ਪਹਿਲਾਂ ਪਹਿਲਾਂ। ਸੋ ਅੱਜ ਦਿਨ ਹੈਗਾ ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ ਤੇ ਐਤਵਾਰ ਤੱਕ ਰਿਕਾਰਡ ਤੋੜ ਦਿਆਂਗੇ ਰੇਟਾਂ ਦੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv Jalandhar.